ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਉਨਾਹਠ ਪਚਾਨਵੇਂ ਦੀ ਮੈਰਿਟ ਦੀ, ਕੱਟ ਆਫ ਦੀ ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਜੁਆਇਨਿੰਗ ਦੀ ਕਿ ਕਦੋਂ ਤੱਕ ਜੁਆਇਨਿੰਗ ਹੋ ਸਕਦੀ ਹੈ ਤੇ ਸਟੇਸ਼ਨ ਚੋਇਸ ਜਿਹੜੇ ਨੇ ਉਹ ਕਦੋਂ ਤੱਕ ਓਪਨ ਹੋਣਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਛਿਆਹਠ ਪੈਂਤੀ ਭਰਤੀ ਦੇ ਲਈ ਟਰਾਂਸਫਰ ਦਾ ਪੋਰਟਲ ਓਪਨ ਕੀਤਾ ਗਿਆ ਸੀ, ਉਹਨਾਂ ਦੇ ਜਿਹੜੇ ਆਰਡਰ ਨੇ ਉਹ ਜਾਰੀ ਹੋ ਚੁੱਕੇ ਨੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਕੱਲ੍ਹ ਵੀ ਬਹੁਤ ਜਣਿਆਂ ਨੇ ਜੁਆਇਨ ਕੀਤਾ ਹੈ ਆਪਣੇ ਜਿੱਥੇ ਉਹਨਾਂ ਦੀ ਟਰਾਂਸਫਰ ਹੋਈ ਹੈ, ਅਤੇ ਅੱਜ ਮੋਸਟਲੀ ਸਾਰੇ ਹੀ ਟੀਚਰਸ ਅੱਜ ਜੁਆਇਨ ਕਰ ਜਾਣਗੇ ਜਿਨ੍ਹਾਂ ਦੀ ਟਰਾਂਸਫਰ ਦੇ ਆਰਡਰ ਆਏ ਨੇ। ਅਤੇ ਇਸ ਦੇ ਨਾਲ ਹੀ ਦੱਸ ਦੇਵਾਂ ਕਿ ਜਿਹੜੀ ਛਿਆਹਠ ਪੈਂਤੀ ਭਰਤੀ ਦੇ ਟੀਚਰਸ ਨੇ, ਹੈ ਨਾ, ਜਿਨ੍ਹਾਂ ਨੇ ਟਰਾਂਸਫਰਸ ਕਰਾਈਆਂ ਨੇ, ਉਹਨਾਂ ਦੀਆਂ ਸੀਟਾਂ ਕੀ ਹੋ ਗਈਆਂ ਹੁਣ? ਖਾਲੀ ਹੋ ਗਈਆਂ। ਕਲੀਅਰ ਹੈ? ਤਾਂ ਉਹਨਾਂ ਦਾ ਜਿਹੜਾ ਸ਼ਿਫਟਿੰਗ ਦਾ ਪ੍ਰੋਸੈਸ ਆ ਉਹ ਚੱਲ ਰਿਹਾ ਡਿਪਾਰਟਮੈਂਟ ਵੱਲੋਂ। ਮਿਊਚੁਅਲ ਟਰਾਂਸਫਰ ਕਹਿ ਲਓ ਜਾਂ ਸਿੰਪਲ ਟਰਾਂਸਫਰ ਕਹਿ ਲਓ, ਹਰ ਪ੍ਰਕਾਰ ਦੀ ਟਰਾਂਸਫਰ ਉਹਨਾਂ ਦੀ ਹੋਈ ਹੈ। ਅਤੇ ਹੁਣ ਜੇ ਆਪਾਂ ਗੱਲ ਕਰ ਲਈਏ ਉਨਾਹਠ ਪਚਾਨਵੇਂ ਦੀ ਕਿ ਉਹਨਾਂ ਨੂੰ ਸਿਲੈਕਸ਼ਨ ਲਿਸਟ ਕਦੋਂ, ਸਟੇਸ਼ਨ ਚੋਇਸ ਦਾ ਪੋਰਟਲ ਉਹਨਾਂ ਲਈ ਕਦੋਂ ਓਪਨ ਹੋਏਗਾ, ਤਾਂ ਇਸ ਹਫਤੇ ਤੁਹਾਨੂੰ ਸਟੇਸ਼ਨ ਚੋਇਸ ਦਾ ਜਿਹੜਾ ਪੋਰਟਲ ਹੈ ਓਪਨ ਹੁੰਦਾ ਦਿਖ ਜੇਗਾ, ਸਿਰਫ ਔਰ ਸਿਰਫ ਪਹਿਲੀ ਲਿਸਟ ਲਈ। ਜਿਹੜੀ ਪਹਿਲੀ ਲਿਸਟ ਜਾਰੀ ਹੋਈ ਹੈ ਉਹਦੇ ਬਿਹਾਫ 'ਤੇ ਤੁਹਾਨੂੰ ਸਟੇਸ਼ਨ ਚੋਇਸ ਦਾ ਜਿਹੜਾ ਪੋਰਟਲ ਹੈ ਉਹ ਦੇਖਣ ਨੂੰ ਮਿਲ ਜੇਗਾ। ਕਿਉਂ ਇੰਨੀ ਤੇਜ਼ੀ ਨਾਲ ਪ੍ਰੋਸੈਸ ਹੋ ਰਿਹਾ? ਇਸੇ ਕਰਕੇ ਤੇਜ਼ੀ ਨਾਲ ਪ੍ਰੋਸੈਸ ਹੋਇਆ ਛਿਆਹਠ ਪੈਂਤੀ ਦਾ, ਕਿਉਂਕਿ ਸੀਟਾਂ ਜਿਹੜੀਆਂ ਨੇ ਉਹ ਖਾਲੀ ਹੋ ਰਹੀਆਂ ਨੇ ਅਤੇ ਉਨਾਹਠ ਪਚਾਨਵੇਂ ਨੂੰ ਉੱਥੇ ਜਿਹੜਾ ਜੁਆਇਨ ਕਰਾਉਣਾ ਹੈ। ਕਲੀਅਰ ਹੈ? ਤਾਂ ਇਹ ਵੀ ਤੁਹਾਨੂੰ ਪਤਾ ਹੈ ਕਿ ਉਨਾਹਠ ਪਚਾਨਵੇਂ ਦੀ ਜਦੋਂ ਮੀਟਿੰਗ ਹੋਈ ਸੀ, ਉਦੋਂ ਵੀ ਸਿੱਖਿਆ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਉਨਾਹਠ ਪਚਾਨਵੇਂ ਦੀ ਜੁਆਇਨਿੰਗ ਤੋਂ ਪਹਿਲਾਂ ਪਹਿਲਾਂ ਛਿਆਹਠ ਪੈਂਤੀ ਨੂੰ ਟਰਾਂਸਫਰ ਦਾ ਮੌਕਾ ਜ਼ਰੂਰ ਦੇਵਾਂਗੇ, ਅਤੇ ਉਹ ਜਿਹੜੇ ਨੇ ਹੁਣ ਟਰਾਂਸਫਰ ਕਰਾ ਚੁੱਕੇ ਨੇ ਅਤੇ ਹੁਣ ਜਿਹੜੀਆਂ ਉਹਨਾਂ ਦੀਆਂ ਸੀਟਾਂ ਨੇ ਉਹ ਖਾਲੀ ਹੋ ਚੁੱਕੀਆਂ ਨੇ। ਕਲੀਅਰ ਹੈ? ਤੁਸੀਂ ਮੇਰੇ ਬਲੋਕ ਦੀ ਗੱਲ ਕਰੋ, ਹੈ ਨਾ, ਮੈਂ ਵੀ ਛਿਆਹਠ ਪੈਂਤੀ ਟੀਚਰ ਹਾਂ, ਤਾਂ ਮੇਰੇ ਬਲੋਕ 'ਚੋਂ ਚੌਵੀ ਟੀਚਰ ਗਏ ਨੇ ਟਰਾਂਸਫਰ ਕਰਾ ਕੇ। ਠੀਕ ਹੈ? ਚੌਵੀ ਦੇ ਵਿੱਚੋਂ ਚਾਰ ਟੀਚਰ ਤਾਂ ਮੇਰੇ ਸੈਂਟਰ ਦੇ ਸੀਗੇ, ਮੇਰੇ ਕਲਸਟਰ ਦੇ ਸੀ। ਤਾਂ ਇਸ ਬਿਹਾਫ 'ਤੇ ਤੁਸੀਂ ਆਪ ਵੀ ਦੇਖ ਸਕਦੇ ਹੋ ਕਿ ਸਾਰੇ ਹੀ ਬਲੋਕਸ ਦੇ ਵਿੱਚੋਂ ਜਿਹੜੇ ਨੇ ਛਿਆਹਠ ਪੈਂਤੀ ਜਾ ਰਹੇ ਨੇ, ਕਿਸੇ 'ਚ ਵੱਧ, ਕਿਸੇ 'ਚ ਘੱਟ, ਹੈ ਨਾ, ਉਹ ਚੀਜ਼ਾਂ ਨੇ। ਤਾਂ ਹੁਣ ਸਾਡੇ ਸਕੂਲਾਂ ਦੇ ਵਿੱਚ ਵੀ ਦੇਖੋ ਸੀਟਾਂ ਖਾਲੀ ਹੋ ਗਈਆਂ, ਤਾਂ ਉੱਥੇ ਕੀ ਹੋਏਗਾ? ਉੱਥੇ ਹੁਣ ਉਨਾਹਠ ਪਚਾਨਵੇਂ ਵਾਲੇ ਜੁਆਇਨ ਕਰਨਗੇ ਜਦੋਂ ਉਹਨਾਂ ਦੀ ਜਿਹੜੀ ਹੈ ਜੁਆਇਨਿੰਗ ਹੋਏਗੀ। ਠੀਕ ਹੈ? ਯਾਨੀ ਕਿ ਫਸਟ ਲਿਸਟ ਦੀ ਜਿਹੜੀ ਸਿਲੈਕਸ਼ਨ ਸਟੇਸ਼ਨ ਚੋਇਸ ਹੈ ਉਹ ਤੁਹਾਨੂੰ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਜੇਗੀ। ਸ਼ਿਫਟਿੰਗ ਦਾ ਪ੍ਰੋਸੈਸ ਚੱਲ ਰਿਹਾ ਹੈ। ਜਿਹੜੀ ਪਿਛਲੀ ਵੀਡੀਓ ਮੈਂ ਪਾਈ ਸੀ, ਉਹਦੇ ਉਹਦੇ ਵੀਡੀਓ ਦੇ ਨੀਚੇ ਇੱਕ ਕੈਂਡੀਡੇਟ ਨੇ ਕਮੈਂਟ ਕਰਿਆ ਹੋਇਆ ਸੀ ਕਿ ਉਨਾਹਠ ਪਚਾਨਵੇਂ ਭਰਤੀ ਨੂੰ ਆਏ ਦੋ ਤਿੰਨ ਸਾਲ ਹੋ ਗਏ ਅਤੇ ਦੋ ਤਿੰਨ ਸਾਲਾਂ ਦੇ ਵਿੱਚ ਹਾਲੇ ਡਿਪਾਰਟਮੈਂਟ ਕੋਲ ਡਾਟਾ ਹੀ ਨਹੀਂ ਪਹੁੰਚਿਆ ਹੈਗਾ ਕਿ ਕਿੰਨੇ ਸਕੂਲ ਖਾਲੀ ਹੋ ਗਏ। ਤਾਂ ਇੱਦਾਂ ਨਹੀਂ ਹੈਗਾ। ਦੇਖੋ, ਇਹ ਡਾਟਾ ਚੇਂਜ ਹੁੰਦਾ ਰਹਿੰਦਾ ਏ, ਅਪਡੇਟ ਹੁੰਦਾ ਰਹਿੰਦਾ ਏ, ਹੈ ਨਾ। ਹੁਣ ਜਿਵੇਂ ਦੇਖੋ, ਜੇ ਉਹਨਾਂ ਕੋਲ ਦੋ ਸਾਲ ਪੁਰਾਣਾ ਡਾਟਾ ਉਹ ਚੱਕਦੇ ਤਾਂ ਓਬਵੀਅਸ ਜਿਹੀ ਗੱਲ ਆ ਛਿਆਹਠ ਪੈਂਤੀ ਵਾਲੇ ਆਪਣੀ ਸੀਟਾਂ 'ਤੇ ਹੁੰਦੇ, ਲੇਕਿਨ ਉਹ ਚਲੇ ਗਏ ਤਾਂ ਉਹ ਸੀਟਾਂ ਵੈਕੈਂਟ ਹੋ ਗਈਆਂ। ਉੱਥੇ ਕੌਣ ਜੁਆਇਨ ਕਰੇਗਾ? ਆਉਣ ਵਾਲਾ ਈ ਟੀ ਟੀ ਵਾਲਾ ਕੈਂਡੀਡੇਟ, ਹੈ ਨਾ। ਤਾਂ ਇਸ ਕਰਕੇ ਇਹ ਡਾਟਾ ਅਪਡੇਟ ਹੁੰਦਾ ਰਹਿੰਦਾ ਹੈ। ਡਿਪਾਰਟਮੈਂਟ ਵੱਲੋਂ ਛਿਆਹਠ ਪੈਂਤੀ ਨੂੰ ਮੌਕਾ ਤਾਂ ਹੀ ਦਿੱਤਾ ਸੀ ਕਿ ਜਿਹੜੀਆਂ ਸੀਟਾਂ ਨੇ ਉਹ ਸ਼ਿਫਟਿੰਗ ਹੋ ਜਾਣਗੀਆਂ ਉਹਨਾਂ ਦੀ, ਉਹਨਾਂ ਦਾ ਪਤਾ ਲੱਗ ਜਾਏਗਾ ਕਿ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਜਿਹੜੀਆਂ ਸੀਟਾਂ ਨੇ, ਕਿਹੜੀ ਕਿਹੜੀ ਕੈਟਾਗਰੀਜ਼ ਦੀ ਖਾਲੀ ਨੇ, ਕਿਸ ਬਿਹਾਫ 'ਤੇ ਉਹ ਸੀਟਾਂ ਜਿਹੜੀਆਂ ਨੇ ਫਿਲਅਪ ਕਰਨੀਆਂ ਨੇ, ਠੀਕ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਸਿਰਫ ਤਿੰਨ ਦਿਨਾਂ ਦੇ ਵਿੱਚ ਛਿਆਹਠ ਪੈਂਤੀ ਦਾ ਸਾਰਾ ਕੰਮ ਕੰਪਲੀਟ ਹੋ ਗਿਆ, ਯਾਨੀ ਦੋ ਦਿਨਾਂ ਦੇ ਲਈ ਪੋਰਟਲ ਓਪਨ ਹੋਇਆ ਸੀ, ਠੀਕ ਹੈ। ਤੇ ਕੱਲ੍ਹ ਜਿਹੜੇ ਨੇ ਆਰਡਰ ਵੀ ਆ ਚੁੱਕੇ ਨੇ, ਕਈਆਂ ਨੇ ਕੱਲ੍ਹ ਜੁਆਇਨ ਕਰ ਲਿਆ ਤੇ ਮੋਸਟਲੀ ਜਿਹੜੇ ਰਹਿ ਗਏ ਉਹ ਅੱਜ ਜੁਆਇਨ ਕਰ ਜਾਣਗੇ। ਅੱਜ ਉਹਨਾਂ ਨੂੰ ਫਾਰਗੀ ਰਿਪੋਰਟਸ ਜਿਹੜੀਆਂ ਨੇ ਉਹਨਾਂ ਸਕੂਲਾਂ ਵੱਲੋਂ ਮਿਲ ਜਾਣਗੀਆਂ, ਠੀਕ ਹੈ। ਤਾਂ ਇੱਕ ਬਹੁਤ ਵਧੀਆ ਗੱਲ ਹੈ ਉਣਾਹਠ ਚੁਰਾਨਵੇਂ ਵਾਲਿਆਂ ਲਈ, ਕਿਉਂਕਿ ਉਣਾਹਠ ਚੁਰਾਨਵੇਂ ਨੂੰ ਫਿਰ ਜਿਹੜਾ ਜੁਆਇਨਿੰਗ ਕਰਨ ਦੇ ਲਈ ਜਿਹੜਾ ਹੈ ਤੇਜ਼ੀ ਦੇ ਨਾਲ ਡਿਪਾਰਟਮੈਂਟ ਕੰਮ ਕਰੇਗਾ। ਜਿਸ ਬਿਹਾਫ 'ਤੇ ਛਿਆਹਠ ਪੈਂਤੀ ਲਈ ਕੰਮ ਹੋਇਆ ਹੈ, ਉਸੇ ਬਿਹਾਫ 'ਤੇ ਉਮੀਦ ਕਰਦੇ ਹਾਂ ਕਿ ਉਣਾਹਠ ਚੁਰਾਨਵੇਂ ਲਈ ਵੀ ਸਟੇਸ਼ਨ ਚੋਇਸ ਪੋਰਟਲ ਕਰਕੇ ਜਲਦ ਤੋਂ ਜਲਦ ਜਿਹੜੀ ਹੈ ਇਹਨਾਂ ਦੀ ਜੁਆਇਨਿੰਗ ਕਰਾਈ ਜਾਏਗੀ ਫਸਟ ਲਿਸਟ ਵਾਲਿਆਂ ਦੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਕੱਟ ਆਫ ਦੀ, ਤਾਂ ਦੇਖੋ ਕੱਟ ਆਫ ਡਾਊਨ ਜਾਏਗੀ ਹੀ ਜਾਏਗੀ। ਇਹ ਨਾ ਸੋਚੋ ਕਿ ਕੱਟ ਆਫ ਡਾਊਨ ਨਹੀਂ ਜਾਣੀ। ਦੇਖੋ, ਜਿਹੜੀ ਪਹਿਲਾਂ ਪ੍ਰੋਵੀਜ਼ਨਲ ਲਿਸਟ ਆਊਟ ਹੋਈ ਸੀ ਸਿਲੈਕਸ਼ਨ ਲਿਸਟ ਵਾਲੀ, ਹੈ ਨਾ, ਉਹਦੇ ਵਿੱਚ ਜੇ ਤੁਸੀਂ ਕੈਂਡੀਡੇਟ ਦੇਖੋ ਤਾਂ ਪਹਿਲਾਂ ਹੀ ਬਹੁਤ ਘੱਟ ਨੇ, ਉਹ ਤਾਂ ਪੂਰੇ ਤਿੰਨ ਹਜ਼ਾਰ ਵੀ ਨਹੀਂ ਹੈਗੇ ਕੈਂਡੀਡੇਟਸ, ਅਤੇ ਪੋਸਟਾਂ ਕਿੰਨੀਆਂ ਨੇ? ਪੰਜ ਹਜ਼ਾਰ ਨੌ ਸੌ ਚੁਰਾਨਵੇਂ, ਯਾਨੀ ਛੇ ਹਜ਼ਾਰ ਦੇ ਕਰੀਬ ਪੋਸਟਾਂ ਨੇ। ਅਤੇ ਜਿਹੜੇ ਇਹ ਵੀ ਪੁੱਛ ਰਹੇ ਨੇ ਕਿ ਉਣੱਤੀ ਸੌ ਚੁਰਾਨਵੇਂ ਪੋਸਟਾਂ ਫਿਲਅਪ ਹੋਣਗੀਆਂ ਜਾਂ ਨਹੀਂ, ਤਾਂ ਬਿਲਕੁਲ ਹੋਣਗੀਆਂ, ਹੰਡਰਡ ਪਰਸੈਂਟ ਸ਼ੋਰ ਹੈ ਕਿ ਇਹ ਪੋਸਟਾਂ ਕੰਪਲੀਟ ਹੋਣਗੀਆਂ ਹੀ ਹੋਣਗੀਆਂ। ਬੈਕਲੋਗ ਦੀ ਇਹ ਪੋਸਟਾਂ ਨੇ। ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਵੀ ਬੈਕਲੋਗ ਦਾ ਬਹੁਤ ਜ਼ਿਆਦਾ ਜਿਹੜਾ ਮੁੱਦਾ ਹੈ ਉਹ ਉੱਠਿਆ ਸੀ ਕਿ ਬੈਕਲੋਗ ਨੂੰ ਜਿਹੜਾ ਕੰਪਲੀਟ ਕੀਤਾ ਜਾਵੇ ਜਲਦ ਤੋਂ ਜਲਦ। ਤਾਂ ਇਸ ਕਰਕੇ ਆਉਣ ਵਾਲੀ ਉਣਾਹਠ ਚੁਰਾਨਵੇਂ ਪੂਰੀ ਦੀ ਪੂਰੀ ਕੰਪਲੀਟ ਹੋਏਗੀ। ਮੈਰਿਟ ਜਿਹੜੀ ਹੈ ਤੁਹਾਨੂੰ ਬਹੁਤ ਜ਼ਿਆਦਾ ਡਾਊਨ ਵੀ ਦੇਖਣ ਨੂੰ ਮਿਲੇਗੀ, ਡੀ ਰਿਜ਼ਰਵੇਸ਼ਨ ਵੀ ਹੋਏਗੀ। ਹਾਲੇ ਤਾਂ ਦੇਖੋ ਦੋ ਲਿਸਟਾਂ ਤਾਂ ਹਾਲੇ ਜਾਰੀ ਹੀ ਨਹੀਂ ਹੋਈਆਂ ਹੈਗੀਆਂ ਤੁਹਾਡੇ ਸਾਹਮਣੇ, ਈ ਐਸ ਐਮ ਦੀ ਹੋ ਗਈ, ਸਪੋਰਟਸ ਵਾਲਿਆਂ ਦੀ ਹੋ ਗਈ, ਹੈ ਨਾ, ਉਹਨਾਂ ਦੀ ਜਾਰੀ ਹੀ ਨਹੀਂ ਹੋਈਆਂ। ਰਹੀ ਗੱਲ ਬਾਕੀਆਂ ਦੀ, ਤਾਂ ਉਹਨਾਂ ਦੀ ਬਹੁਤ ਘੱਟ ਘੱਟ ਜਾਰੀ ਹੋਈ ਹੈ, ਠੀਕ ਹੈ। ਤਾਂ ਬਹੁਤ ਸਾਰਿਆਂ ਨੇ ਤਾਂ ਦੇਖੋ ਜੁਆਇਨ ਹੀ ਨਹੀਂ ਕਰਨਾ, ਕਿਉਂਕਿ ਭਰਤੀ ਨੂੰ ਦੋ ਤਿੰਨ ਸਾਲ ਹੋ ਗਏ, ਜਦ ਨੂੰ ਟੀਚਰਸ ਜਿਹੜੇ ਨੇ ਕਿਤੇ ਨਾ ਕਿਤੇ ਸ਼ਿਫਟ ਹੋ ਜਾਂਦੇ ਨੇ, ਜਾਂ ਕਹਿ ਲਓ ਸਟੂਡੈਂਟਸ ਜਿਹੜੇ ਨੇ ਕਿਸੇ ਹੋਰ ਐਗਜ਼ਾਮ ਦੀ ਤਿਆਰੀ ਕਰਦੇ ਨੇ, ਕਿਤੇ ਹੋਰ ਜੁਆਇਨ ਕਰ ਜਾਂਦੇ ਨੇ, ਹੈ ਨਾ। ਤਾਂ ਬਹੁਤ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਲੇਕਿਨ ਇਹ ਉਣਾਹਠ ਚੁਰਾਨਵੇਂ ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਪੋਜ਼ੀਟਿਵ ਨਿਊਜ਼ ਹੈ ਕਿ ਜਿਹੜੀ ਹੈ ਛਿਆਹਠ ਪੈਂਤੀ ਦੀ ਟਰਾਂਸਫਰ ਹੋ ਚੁੱਕੀ ਹੈ ਅਤੇ ਹੁਣ ਜਿਹੜੇ ਨੇ ਉਣਾਹਠ ਚੁਰਾਨਵੇਂ ਵਾਲਿਆਂ ਦੇ ਲਈ ਰਾਹ ਜਿਹੜੇ ਨੇ ਜੁਆਇਨਿੰਗ ਦੇ ਖੁੱਲ੍ਹ ਚੁੱਕੇ ਨੇ, ਕਿਉਂਕਿ ਡਿਪਾਰਟਮੈਂਟ ਬਹੁਤ ਜਲਦ ਇਹਨਾਂ ਦੀ ਸਟੇਸ਼ਨ ਚੋਇਸ ਪੋਰਟਲ ਓਪਨ ਕਰਾ ਕੇ ਇਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਣ ਵਾਲਾ ਹੈ। ਕਲੀਅਰ ਹੈ? ਤਾਂ I hope ਤੁਹਾਡੇ ਲਈ ਇਨਫੋਰਮੇਸ਼ਨ ਹੈਲਪਫੁਲ ਰਹੀ ਹੋਏਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਤੁਹਾਨੂੰ ਉਣਾਹਠ ਚੁਰਾਨਵੇਂ ਦੀ ਇਸੇ ਚੈਨਲ ਤੇ ਮਿਲਦੀ ਰਹੇਗੀ, ਤਾਂ ਇਸ ਕਰਕੇ ਜਰੂਰ ਤੋਂ ਸਬਸਕ੍ਰਾਈਬ ਕਰਕੇ ਜਾਇਓ। ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, WhatsApp group ਦਾ ਲਿੰਕ ਵੀ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਕਲੀਅਰ ਹੈ ਜੀ? ਬਾਕੀ ਤੁਹਾਡਾ ਕੋਈ ਵੀ ਵਿਚਾਰ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਜਿਹੜਾ ਸਟੇਸ਼ਨ ਚੋਇਸ ਦਾ ਪੋਰਟਲ ਓਪਨ ਕਰ ਦਿੱਤਾ ਜਾਏਗਾ। ਜੋ ਵੀ ਡਿਪਾਰਟਮੈਂਟ ਵੱਲੋਂ ਇੰਟਰਨਲ ਸੋਰਸਿਸ ਤੋਂ ਜੋ ਵੀ ਇਨਫੋਰਮੇਸ਼ਨ ਮਿਲ ਰਹੀ ਹੈ, ਉਸੇ ਬਿਹਾਫ 'ਤੇ ਆਪਾਂ ਗੱਲ ਕਰ ਰਹੇ ਹਾਂ ਕਿ ਉਣਾਹਠ ਚੁਰਾਨਵੇਂ ਨੂੰ ਜਲਦ ਤੋਂ ਜਲਦ ਤੁਹਾਨੂੰ ਦੇਖ ਲਿਓ ਤੁਸੀਂ, ਫਸਟ ਲਿਸਟ ਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਾਇਆ ਜਾਣਾ ਹੈ। ਕਲੀਅਰ ਹੈ?
ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਸਟੂਡੈਂਟਸ ਤੇਈ ਚੋਣ ਬਾਰੇ ਪੁੱਛ ਰਹੇ ਸਨ, ਤਾਂ ਦੇਖੋ, ਤੇਈ ਚੋਣ ਦਾ ਹਾਲੇ ਕੋਈ ਵੀ ਅਪਡੇਟ ਨਹੀਂ ਹੈਗੀ, ਕਿਉਂਕਿ ਉਹ ਬਾਰਡਰ ਏਰੀਏ ਦੀ ਭਰਤੀ ਆ। ਉਹ ਕਿਸ ਬਿਹਾਫ ਤੇ ਕੰਪਲੀਟ ਡਿਪਾਰਟਮੈਂਟ ਕਦੋਂ ਤੱਕ ਕਰੇਗਾ, ਇਹਦੇ ਰਿਗਾਰਡਿੰਗ ਹਾਲੇ ਤੱਕ ਕੋਈ ਵੀ ਆਫੀਸ਼ੀਅਲ ਅਪਡੇਟ ਨਹੀਂ ਆਈ ਹੈਗੀ। ਕਲੀਅਰ ਹੈ? ਫਿਲਹਾਲ ਉਨਾਹਠ ਚੁਰਾਨਵੇਂ ਦੀ ਜੋ ਵੀ ਅਪਡੇਟ ਸੀ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਟੀਚਿੰਗ ਐਗਜ਼ਾਮ ਦੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਦਾ ਧੰਨਵਾਦ। Thank you.